ਅੰਟੀ ਜੀ ਅੱਜ ਕੀ ਗੱਲ ਹੋਈ ਸੀਗੀ ਜਿਹੜੀ ਘਰ ਦੇ ਪਰ ਗੋਲੀਆਂ ਚੱਲੀਆਂ ਜੀ ਗੱਲ ਇਹ ਹੋਈ ਕਿ ਪਹਿਲਾਂ ਮੈਂ YouTube ਦੇਖ ਰਹੀ ਸੀ ਕਾਲ ਆਈ ਮੈਨੂੰ ਮੈਂ ਉਹ ਪਹਿਲਾਂ ਚੱਕੀ ਨਹੀਂ ਉਪਰਾਂ ਨੰਬਰ ਦੇਖ ਕੇ ਮੁੜ ਕੇ ਫੇਰ ਦੁਬਾਰਾ ਮੈਂ ਕਿਹਾ ਖੜਾ ਕਿਹੜੀ ਜ਼ਰੂਰੀ ਗੱਲ ਆ ਕਿਸੇ ਨੂੰ ਮੈਂ ਗੱਲ ਕਰਾਂ ਜਦੋਂ ਗੱਲ ਕੀਤੀ ਉਹਨੇ ਗਾਲਾਂ ਕੱਢੀਆਂ ਚੰਗੀ ਤਰ੍ਹਾਂ ਮੈਂ ਕਿਹਾ ਪਰ ਤਸੀ ਤਾਂ ਇਹਨੂੰ ਜਾਣ ਦੇ ਨੇ ਤੂੰ ਕੌਣ ਆ ਉਹ ਕਾਕਾ ਸੰਧੂ ਦਾ ਨਾਮ ਲਈ ਜਾਂਦਾ ਸੀ ਮੈਂ ਕਿਹਾ ਕਾਕਾ ਸੰਧੂ ਇੱਥੇ ਹੈ ਨਹੀਂ ਕੋਈ ਮੇਰਾ ਬੱਚਾ ਮੇਰੇ ਬੱਚੇ ਸਾਰੇ ਬਾਹਰ ਅਸੀਂ ਬਜ਼ੁਰਗਾਂ ਇੱਥੇ ਆ ਤੂੰ ਦੱਸ ਕੀ ਗੱਲ ਹੈ ਕਹਿੰਦਾ ਪੰਜਾਂ ਮਿੰਟਾਂ ਬਾਅਦ ਦੇਖੀ ਕੀ ਬਣਦਾ ਤੁਹਾਡਾ ਹਾਲ ਤੇ ਉਹਨੇ ਇੰਨੀ ਗੱਲ ਕਹਿ ਕੇ ਫੋਨ ਬੰਦ ਕਰ ਦਿੱਤਾ ਜਦੋਂ ਮੈਂ ਫਿਰ ਬਾਅਦ ਚ ਨੰਬਰ ਨੋਟ ਕਰਨ ਲੱਗੀ ਡਾਇਰੀ ਤੇ ਤੇ ਜਾਨੂ ਹਲੇ ਪੈਨ ਨਹੀਂ ਮੈਂ ਚੱਕਿਆ ਤੇ ਬਾਹਰੋਂ ਤਾੜ ਤਾੜ ਦੀ ਆਵਾਜ਼ ਆ ਗਈ 12 13 ਗੋਲੀਆਂ ਚੱਲੀਆਂ ਪਹਿਲੇ ਤੁਹਾਨੂੰ ਫੋਨ ਆਇਆ ਸੀ ਹਾਂਜੀ ਪਹਿਲਾਂ ਫੋਨ ਆਇਆ ਜੀ ਤੇ ਜਿੰਦਾ ਫੋਨ ਆਇਆ ਸੀ ਉਹਨੇ ਤੁਹਾਨੂੰ ਕੋਈ ਆਪਣਾ ਨਾਮ ਦੱਸਿਆ ਨਹੀਂ ਨਾਮ ਨਹੀਂ ਦੱਸਿਆ ਹਾਂ ਪੱਕੀ ਸਜਾਜ ਪੱਟੀ ਉਹਦਾ ਆਇਆ ਫੋਟੋ ਉੱਤੇ ਫੋਟੋ ਲੱਗੀ ਹੋਈ ਆ ਉੱਤੇ ਨੰਬਰ ਹੂੰ ਉਦੋਂ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ ਫਿਰ ਅਸੀਂ ਕੁਝ ਨਹੀਂ ਕੀਤਾ ਸੀ ਬਾਹਰ ਜਦ ਗੋਲੀਆਂ ਚਲਾ ਕੇ ਚਲ ਗਿਆ ਅਸੀਂ ਬਾਹਰ ਨਿਕਲੇ ਫਿਰ ਦੇਖਿਆ ਤੇ 12 13 ਗੋਲੀਆਂ ਮਾਤਾ ਮੇਰੀ ਸੱਸ ਮੇਰੀ ਰੋਟੀ ਖਾਂਦੀ ਸੀ ਮੈਂ ਫਿਰ ਇਧਰ ਕੁੰਡਾ ਲਾ ਲਿਆ ਘਰ ਵਾਲਾ ਮੇਰਾ ਬਾਹਰ ਸੀ ਬਾਈ ਸੀਸੀਟੀਵੀ ਲੱਗੇ ਸੀ ਉਹ ਕਿੰਨੇ ਲੋਕ ਆਏ ਨੇ ਕਿ ਦੋ ਆਏ ਆ ਮੋਟਰਸਾਈਕਲ ਤੇ ਇੱਕ ਨੇ ਦੋ ਬਾਈਕਾਂ ਆਈਆਂ ਕਿ ਦੋ ਲੋਕ ਨਹੀਂ ਇੱਕ ਬਾਈਕ ਤੇ ਆ ਤੇ ਦੋਨੇ ਹੱਥਾਂ ਨਾਲ ਗੋਲੀਆਂ ਚਲਾ ਰਿਹਾ ਉਹ ਦੋ ਪਿਸਟਲ ਉਹਦੇ ਹੱਥ ਇੱਕੋ ਜਣਾ ਗੋਲੀਆਂ ਚਲਾ ਰਿਆ ਸੀ ਹਾਂ ਇੱਕ ਨਹੀਂ ਦੋ ਹੱਥ ਇਹ ਦੋਨਾਂ ਹੱਥਾਂ ਨਾਲ ਚਲਾ ਰਿਆ ਮੈਂ ਦੋਨੋਂ ਹੱਥਾਂ ਨਾਲ ਇੱਕ ਬੰਦਾ ਕਰ ਰਿਹਾ ਤਾਂ ਇੱਕ ਵੀਡੀਓ ਵੀਰਲ ਹੈ ਇੱਕ ਬੰਦਾ ਵੀਡੀਓ ਹੀ ਬਣਾ ਰਿਹਾ ਸੀ ਇੱਕ ਬੰਦਾ ਵੀਡੀਓ ਬਣਾ ਰਿਹਾ ਹੁੰਦੇ ਸੀ ਜੀ ਉਸ ਤੋਂ ਬਾਅਦ ਫਿਰ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਹਾਂ ਪੁਲਿਸ ਨੂੰ ਸੂਚਿਤ ਕੀਤਾ ਪੁਲਿਸ ਸਾਰੀ ਆ ਜੀ ਤੁਹਾਡੇ ਬੇਟਿਆਂ ਦੇ ਕੀ ਨਾਮ ਨੇ ਮੇਰੇ ਬੇਟਿਆਂ ਦਾ ਨਾਮ ਇੱਕ ਦਾ ਦਿਤਿੰਦਰ ਆ ਇੱਕ ਦਾ ਮਿੰਦਰ ਆ ਇੱਕ ਦਾ ਸੱਭੀ ਆ ਇੱਕ ਦਾ ਕਾਲੀ ਕਿੱਥੇ ਹੈਗੇ ਨੇ ਜੀ ਪੁਰਤਕਾਲ ਕੀ ਕੀ ਕੰਮ ਕੀ ਕਰਦੇ ਉੱਥੇ ਉੱਥੇ ਰੈਸਟੋਰੈਂਟ ਜਿਹੜਾ ਉਹਨਾਂ ਦਾ ਜੀ ਜਦੋਂ ਗੋਲੀਆਂ ਚਲਾਈਆਂ ਗਈਆਂ ਉਦੋਂ ਘਰ ਦੇ ਵਿੱਚ ਕੋਣ ਕੋਣ ਮੌਜੂਦ ਸੀ ਇੱਕ ਮੈਂ ਸੀ ਇੱਕ ਮੇਰਾ ਘਰ ਵਾਲਾ ਇੱਕ ਮੇਰੀ ਸੱਸ ਕੀ ਨਾਮ ਹੈ ਉਹਨਾਂ ਦਾ ਮੇਰਾ ਨਾਮ ਚਲਜੀਤਪੁਰ ਸੱਸ ਮੇਰੀ ਦਾ ਨਾਮ ਕਲਾਸ਼ਪੁਰ ਤੇ ਘਰ ਵਾਲੇ ਦਾ ਨਾਮ ਹਜ਼ਾਰ ਬਰਨੀ ਸਿੰਘ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜਾਨੀ ਨੁਕਸਾਨ ਨਹੀਂ ਗੇਟਾਂ ਤੇ ਗੋਲੀਆਂ ਵੱਡੀਆਂ ਦੇ ਨਿਸ਼ਾਨ ਕੱਚ ਖਿਲਰ ਰਿਹਾ ਹੈ ਕੁੱਤਾ ਵੀ ਮੇਰਾ ਬਹੁਤ ਭੌਂਕਿਆ ਕੁੱਤੇ ਦੇ ਨਹੀਂ ਕਿਤੇ ਗੋਲੀ ਲੱਗੂਂ ਚਾ ਦੇ ਜੀ ਮੌਕੇ ਦੇ ਉੱਤੇ ਪੁਲਿਸ ਪਹੁੰਚੀ ਕੀ ਕੀਤਾ ਜਾ ਰਿਹਾ ਪੁਲਿਸ ਵਾਲਾ ਪੂਰ ਸਾ ਆਪਣਾ ਕਾਰਵਾਈ ਕਰਕੇ ਚਲੀ ਹਾਂ ਹਾਂ ਜਿਹੜੇ ਤੁਹਾਡੇ ਬੇਟੇ ਚਾਰ ਆ ਸੋ ਉਹਨਾਂ ਦਾ ਪੂਰਾ ਪਰਿਵਾਰ ਉੱਥੇ ਹੀ ਹੈ ਹਾਂਜੀ ਪਰਿਵਾਰ ਉੱਥੇ ਹੀ ਚਾਰਾਂ ਬੇਟਾ ਦੀ ਇਹਦੇ ਬਹੁਤਾਂ ਧੇਸਾਰੀ ਹੋਤੀ ਹਾਂਜੀ ਉੱਥੇ ਬੱਚੇ ਉੱਥੇ ਸਾਰੇ ਹਾਂਜੀ ਬੱਚੇ ਉੱਥੇ ਹੀ ਹਾਂ ਤੇ ਇੱਥੇ ਬੱਚਿਆਂ ਦੀ ਵੀ ਧਮਕੀ ਪਹਿਲਾਂ ਆਈ ਸੀ ਫੇਰ ਇੱਕ ਨੰਬਰ ਚੌਕੀ ਚ ਸਾਲ ਹੋ ਗਿਆ ਇਸ ਗੱਲ ਨੂੰ ਅੱਛਾ ਤੁਹਾਨੂੰ ਸਾਲ ਪਹਿਲਾਂ ਧਮਕੀ ਆਈ ਸੀ ਹਾਂਜੀ ਉਹ ਉਹ ਵੀ ਏਸੀ ਬੰਦੇ ਨੇ ਦਿੱਤੀ ਹਾਂਜੀ ਠੀਕ ਹੈ ਕੀ ਲੱਗਦਾ ਕੀ ਹੈ ਕਿ ਕੋਈ ਪੁਰਾਣੀ ਰੰਜਿਸ਼ ਵਗੈਰਾ ਹੈ ਜਾਂ ਕਿਵੇਂ ਪਹਿਲਾਂ ਤਾਂ ਦੇਖੋ ਜੀ ਮੈਂ ਦਰਖਾਸਤ ਦਿੱਤੀ ਪੁਲਿਸ ਵਾਲੇ ਕਹਿੰਦੇ ਕੋਈ ਗੱਲ ਨਹੀਂ ਵੀ ਤੁਹਾਡੇ ਬੱਚੇ ਸੇਫ ਆ ਆਪਾਂ ਡਰਦੇ ਇਕ 8 ਸਾਲ ਦੀ ਇੱਕ 10 ਸਾਲ ਦੀ ਇੱਕ 5 6 ਸਾਲ ਦੀ ਤਿੰਨੇ ਕੁੜੀਆਂ ਆ ਮੇਰੀ ਤਿੰਨੇ ਚੱਕਣ ਆਏ ਬਚ ਗਈਆਂ ਕੁੰਡਾ ਨਹੀਂ ਖੋਲਿਆ ਉਹਨਾਂ ਨੇ ਮੈਂ ਬਾਫੇ ਦੇ ਉੱਤੇ ਪੈਕਟ ਲਿਆਏ ਲੋ ਪੁੱਤਾਂ ਚੀਜ਼ ਲੈ ਲੋ ਨਿਆਣੇ ਕਹਿੰਦੇ ਅਸੀਂ ਨਹੀਂ ਖਾਣੀ ਚੀਜ਼ ਇਹ ਚ ਜ਼ਹਿਰ ਆ ਉਹ ਕਹਿੰਦੇ ਕੁੰਡਾ ਖੋਲੋ ਕਹਿੰਦੇ ਅਸੀਂ ਕੁੰਡਾ ਨਹੀਂ ਖੋਲਣਾ ਉਹ ਇੰਨੇ ਕਰ ਚੱਲ ਗਏ ਫੇ ਅਸੀਂ ਰਿਪੋਰਟ ਦਿੱਤੀ ਵੀਡੀਓ ਵੀ ਕੱਢ ਕੇ ਦਿਖਾਈ ਪੁਲਿਸ ਵਾਲਿਆਂ ਨੂੰ ਕਹਿੰਦੇ ਸ਼ੁਕਰ ਕਰੋ ਤੁਹਾਡੇ ਬੱਚੇ ਗਏ ਨਹੀਂ ਕਿੱਥੇ ਗੱਲ ਨਿਬੜ ਗਈ ਸਭ ਤੁਹਾਡੀਆਂ ਪੋਤੀਆਂ ਸੀਗੀਆਂ ਪੋਤੀਆਂ ਨੇ ਹਾਂ ਤੋ ਫਿਲਹਾਲ ਉਹਨੂੰ ਬਾਹਰ ਆਏ ਬੱਚੇ ਬਾਹਰ ਮੇਰੇ ਨਾਲ ਅਸੀਂ ਤਿੰਨੇ ਜਾਣੀ ਇੱਥੇ ਜੀ ਦੇਖੋ ਹੁਣੇ ਥੋੜੀ ਜਿਹਾ ਪਹਿਲਾਂ ਨਿਕਲੇ ਆ ਫਿਰ ਜਦੋਂ ਅਸੀਂ ਬਾਸਮੇਤ ਘਰੋਂ ਵਾਪਸ ਆਏ ਹੂੰ ਤੁਸੀਂ ਰਹਿਨੇ ਹੋ ਤੇ ਅਸੀਂ ਮੱਲੇ ਦੇ ਮੈਂ ਮੈਂ ਅਗਲੇ ਮਲੇ ਅੱਛਾ ਅਗਲੇ ਮਲੇ ਕਿਵੇਂ ਦੇਖ ਲਵਾਂ ਟਾਈਮ ਵੀ ਨਹੀਂ ਕੁਝ ਹੋਇਆ ਤੇ ਬਦਮਾਸ਼ੀ ਜਿਹੜੀ ਗੁੰਡਾਗਰਦੀ ਸ਼ੁਰੂ ਹੋ ਗਈ ਗੁੰਡਾਗਰਦੀ ਤਾਂ ਸਰੀਆਮੀ ਹੋ ਰਹੀ ਹੈ ਹੂੰ ਇਹ ਤੇ ਸਰਕਾਰ ਨੂੰ ਨਾ ਪਾਣੀ ਰਹਦੀ ਹੈ ਹੂੰ ਜਦ ਦੀ ਆਮ ਆਦਮੀ ਸਰਕਾਰ ਆਈ ਹੈ ਤਾਂ ਇਸ ਕਰਕੇ ਹਰ ਬੰਦੇ ਦੇ ਹੱਥ ਵਿੱਚ ਤਫੜਾਏ ਤੇ ਜਿੱਦਾ ਕਟੋਣਾ ਹੁੰਦਾ ਹੈ ਹੂੰ ਤੇ ਇਹ ਸਰਕਾਰ ਨੂੰ ਨਾ ਪਾਣੀ ਤੇ ਨਹੀਂ ਹੂੰ ਸਰੀਆਮ ਗੁੰਡਾ ਦਾ ਸਰੀਆਮ ਵੱਡੂ ਢੰਗਾ ਚੋਰੀਆਂ ਸਭ ਕੁਝ ਬਹੁਤ ਹੀ ਮਾਰਿਆ ਬਚਾਏ ਵੈਸੇ ਕਿਸੇ ਨੂੰ ਨੁਕਸਾਨਤ ਨਹੀਂ ਹੋਇਆ ਸਰ ਮੈਂ ਤਾਂ ਇਹ ਆਈ ਨਾ ਕਿਥੇ ਨਹੀਂ ਆ ਅੱਛਾ ਤੁਸੀਂ ਲਿਆਏ ਹੋ ਤਾਂ ਬਿਕਰ ਰਹੇਗਾ ਜੀ ਸਰ ਇਹ ਕਿਹੜੀ ਜਗ੍ਹਾ ਰਹਿੰਦੇ ਹੋ ਜੀ ਸ਼ਾਮ ਨਗਰੀ ਇਹ ਜਿੱਥੇ ਗੋਲੀਆਂ ਚੱਲਣ ਦਾ ਮਾਮਲਾ ਆ ਜਿਹੜੇ ਅੱਗੇ ਇਹ ਅਮਨ ਨਗਰ ਆ ਜੀ ਕਿਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਇਹ ਮੇਰਾ ਯਾਰ ਦੋਸਤ ਹੀ ਹੈ ਜਿਹੇ ਸ਼ਹਿਰੋਂ ਮੁੰਡਾ ਉਹਨਾਂ ਦੇ ਘਰੇ ਫਾਇਰਿੰਗ ਹੋਈ ਆ ਇਹ ਕਿੱਥੇ ਰਹਿੰਦੇ ਹੋ ਇਹ ਆ ਸਾਹਮਣੇ ਘਰ ਆ ਜੀ ਸਾਹਮਣੇ ਅਮਨ ਨਗਰੀ ਆਪੋ ਕਿਥੇ ਰਹਿੰਦੇ ਨੇ ਆਪੋ ਪੂਰਤਕਾਰ ਰਹਿੰਦੇ ਬਾਹਰ ਬਾਰ ਰਹਿੰਦੇ ਹਾਂਜੀ ਹਾਂਜੀ ਤੇ ਇੱਥੇ ਘਰ ਦੇ ਵਿੱਚ ਕੋਈ ਬੋਲਦਾ ਇੱਥੇ ਉਹਨਾਂ ਦੇ ਮਜ਼ਦ ਰਹਿੰਦੇ ਆ ਪਾਪਾ ਰਹਿੰਦੇ ਆ ਤੇ ਉਹਨਾਂ ਦੀ ਦਾਦੀ ਰਹਿੰਦੇ ਆ ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕੀ ਰੰਜਿਸ਼ ਤਾਂ ਨਹੀਂ ਪਤਾ ਇਹ ਉਹਨਾਂ ਦੇ ਜਿੱਦਾਂ ਕਿ ਮੁੰਡੇ ਭੇਜੇ ਸੀ ਬਾਹਰ ਦੋ ਤਿੰਨ ਅੱਛਾ ਜੀ ਤੇ ਉਹ ਜਿੱਦਾਂ ਕੰਮ ਕੋਮ ਨਹੀਂ ਕੀਤਾ ਉਹ ਵਾਪਸ ਆ ਗਿਆ ਇਦਾਂ ਹੀ ਤੇ ਇੱਕ ਨੇ ਫੇਰ ਇਹਨਾਂ ਤੇ ਹੁਣ ਪਰਚਾ ਕੀਤਾ ਹੋਇਆ ਵਾ ਡਾਕਟਰ ਧੀਰ ਜੀ ਨਾਮ ਉਹਦਾ ਤੇ ਉਹਨੇ ਪਰਚਾ ਪੁਰਚਾ ਕੀਤਾ ਸੀਗਾ ਕਿ ਮੈਨੂੰ ਪਤਾ ਨਹੀਂ ਕੀ ਕੋਈ ਚੱਕਰ ਐ ਇੰਨਾ ਪਤਾ ਨਹੀਂ ਮੈਨੂੰ ਪ੍ਰੋਪਰ ਤੇ ਮੈਨੂੰ ਹੁਣ ਯਾਰ ਦੋਤਾ ਹੀ ਮੇਰੇ ਫੋਨ ਆਈ ਗਲੀ ਚ ਕਹਿੰਦਾ ਦਾ ਕਰਕੇ ਫਾਇਰਿੰਗ ਹੋਈ ਗਲੀ ਦੇ ਵਿੱਚ ਕੋਈ ਬਚਾਇਆ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਜਾਨੀ ਨੁਕਸਾਨ ਤਾਂ ਜੀ ਕੋਈ ਨਹੀਂ ਹੋਇਆ ਬਸ ਗੋਲੀਆਂ ਨਿਸ਼ਾਨ ਲੱਗੇ ਹੋਏ ਘਰ ਤੇ ਹੁਣ ਤੱਕ ਸਾਨੂੰ ਚਾਰ ਖੂਲ ਮਿਲੇ ਆ ਓਕੇ ਇਹਨਾਂ ਦਾ ਬੇਟੇ ਨਾਰਵੇਜ ਚ ਹੈਗੇ ਆ ਠੀਕ ਹੈ ਸੌਰੀ ਪੁਰਤਗਾਲ ਚ ਆ ਠੀਕ ਹੈ ਤੇ ਇਹਨਾਂ ਨੂੰ ਸ਼ੁੱਕਰਵਾਰ ਨੂੰ ਇਹਦੇ ਬੇਟੇ ਨੂੰ ਜਿਹੜਾ ਜਤਿੰਦਰ ਆ ਉਹਨੂੰ ਕਾਲ ਆਈ ਸੀਗੀ ਕਿ ਸਾਨੂੰ ਪੈਸੇ ਚਾਹੀਦੇ ਆ ਠੀਕ ਹੈ ਦਿਸ਼ਾ ਇਸ਼ਾਰਾ ਪੱਟੀ ਦੀ ਸ਼ਿਹਜ਼ਾਦ ਪੱਟੀ ਪਾਕਿਸਤਾਨੀ ਪਖਸ਼ਾ ਤੇ ਉਸ ਤੋਂ ਬਾਅਦ ਅੱਜ ਦਾ ਇਨਸੀਡੈਂਟ ਹੋਇਆ ਹੈ ਜਿਹੜਾ ਬਸ ਸਰ ਕਿੰਨੇ ਪੈਸੇ ਕਿੰਨੇ ਵਜੇ ਦਾ ਇਹ ਟਾਈਮ ਸੀਗਾ ਪੈਸੇ ਕਿੰਨੇ ਸੀ ਤੇ ਮੁੰਡਾ ਕੰਮ ਕੀ ਕਰਦਾ ਉੱਥੇ ਉੱਥੇ ਰੈਸਟੋਰੈਂਟ ਹੈਗਾ ਤਾਂ ਆਪਣਾ ਬੇਟੇ ਦਾ ਕਿੰਨੇ ਦਿਨਾਂ ਤੋਂ ਕੋਈ ਧਮਕੀ ਮਿਲਦੀ ਪੈਸੇ ਦੀ ਚੁੱਕਰਵਾਰ ਨੂੰ ਕਹਿੰਦੇ ਮੇਰੇ ਕੋਲ ਆਈ ਉਸ ਤੋਂ ਬਾਅਦ ਨਹੀਂ ਇੱਕ ਆਡੀਓ ਵੀ ਕੱਥੀ ਤੇ ਵਾਇਰਲ ਹੋ ਰਹੀ ਹੈ ਉਹਨੇ ਉਸ ਤੋਂ ਬਾਅਦ ਇੱਕ ਵੀਡੀਓ ਵੀ ਅੱਗੇ ਕਰਕੇ ਭਾਈ ਦੇ ਜਲੰਧਰ ਇਹਨਾਂ ਦੀ ਮਾਤਾ ਜੀ ਨੂੰ ਮਿਲੀ ਤੇ ਘਰ ਦੇ ਵਿੱਚ ਕੌਣ ਸੀਗਾ ਜਰੂਰ ਕੋਈ ਸੀ ਅਸੀਂ ਚੈੱਕ ਕਰ ਰਹੇ ਹਾਂ ਇਹਨਾਂ ਦੇ ਮਦਰ ਤੇ ਫਾਦਰ ਸੀਗੇ ਬਾਕੀ ਕੀ ਕਰ ਰਹੇ ਸੀ ਨਹੀਂ ਜੀ ਨਹੀਂ ਠੀਕ ਹੈ ਥੈਂਕ ਯੂ ਥੈਂਕ ਯੂ